ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ love farm 13 ਪਿੰਡ ਝੰਡੇ ਵਾਲਾ ਜ਼ਿਲ੍ਹਾ ਮੋਗਾ ਦੇ ਵਿੱਚ ਲੈ ਕੇ ਆਏ ਹਾਂ। ਇੱਥੇ ਇਸ ਫਾਰਮ ਦੇ ਵਿੱਚ ਬਹੁਤ ਹੀ ਵਧੀਆ ਨਸਲ ਦੇ ਕਬੂਤਰ, ਕੁੱਕੜ, ਕਾਫੀ ਜਾਨਵਰ ਰੱਖੇ ਹੋਏ ਨੇ, ਜੋ ਕਿ ਅੱਜ ਤੁਹਾਨੂੰ ਦਿਖਾਉਂਦੇ ਵੀ ਇਸ ਫਾਰਮ ਦੇ ਜੋ ਸਾਡੇ ਵੀਰ, ਉਹਨਾਂ ਨੂੰ ਮਨੀ ਜੀ ਨਾਲ ਵੀ ਮਿਲਾਉਂਦੇ ਹਾਂ। ਮਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡੇ ਫਾਰਮ ਤੇ ਆਏ ਆ ਜੀ, ਆਪਣੇ ਕੋਲੇ ਕਿਹੜੇ ਕਿਹੜੇ ਜਾਨਵਰ ਨੇ?
ਹਾਂਜੀ, ਸਭ ਤੋਂ ਪਹਿਲਾਂ ਜੀ ਆਪਣੇ ਕੋਲ ਹੈ ਜੀ ਖਰਗੋਸ਼ ਹੈ ਜੀ।
ਖਰਗੋਸ਼ ਹੈ ਜੀ?
ਹਾਂਜੀ। ਹਾਂ, ਇੱਕ
ਕਿੰਨੇ ਆ ਜੀ ਇਹ?
ਇਹ ਦੋ ਆਈ ਜੋੜਾ ਆ, ਫੀਮੇਲ ਆ, ਉਹ ਦੂਸਰਾ ਵਾਈਟ, ਉਹ ਮੇਲ ਆ ਜੀ।
ਇਹ ਹੋਰ ਇਸ ਤੋਂ ਅੱਗੇ ਆਪਣੇ ਕੋਲੇ ਵਧੀਆ ਨਸਲ ਦੇ ਕਿਹੜੀ? ਹਾਂਜੀ, ਦਿਖਾਓ।
ਆ ਗਏ ਆਪਣੇ ਜੀ, ਆ ਗਏ ਕਿੰਗ। ਇਹ ਕਿੰਗ ਨਸਲ ਦੇ ਆ ਜੀ। ਆਮ ਕਬੂਤਰਾਂ ਨਾਲੋਂ ਥੋੜੇ ਜਿਹੇ ਜ਼ਿਆਦਾ ਹੈਵੀ ਹੁੰਦੇ ਆ ਇਹ। ਆ ਬੱਚੇ ਕੱਢੇ ਵਿੱਚ ਹੀ ਨੇ।
ਠੀਕ ਆ ਜੀ, ਬਹੁਤ ਵਧੀਆ ਕਬੂਤਰ ਨੇ।
ਹਾਂਜੀ। ਤੇ ਆ ਗਏ ਆਪਣੇ ਇੱਧਰ ਜੀ ਕੁੱਕੜ ਆ ਗਏ। ਹਾਂਜੀ, ਆਹ ਹੈਗੇ ਜਿਹੜੇ ਵਾਈਟ ਕਲਰ ਦੇ ਆ, ਇਹ ਅਮਰੀਕਨ ਸਿਲਕੀ ਆ।
ਹਾਂਜੀ ਜੀ,
ਜਿਹੜੇ ਆ ਥੋੜੇ ਚੀਨੇ ਜਿਹੇ ਆ, ਇਹ ਬੈਂਟਮ ਆ ਜੀ। ਉਹ ਦੂਸਰੇ ਜਿਹੜੇ ਮਗਰ ਆ, ਉਹ ਬਲੈਕ ਬੈਂਟਮ ਆ ਜੀ।
ਠੀਕ ਆ ਜੀ, ਬਹੁਤ ਵਧੀਆ ਜਾਨਵਰ ਨੇ।
ਹਾਂ,
ਹੋਰ ਆਪਣੇ ਕੋਲੇ ਨਾ ਜਿਵੇਂ ਕੁੱਕੜ ਕਬੂਤਰ ਤੋਂ ਬਿਨਾਂ ਹੋਰ ਕੀ ਰੱਖਿਆ ਹੋਇਆ ਜੀ ਆਪਣੇ ਕੋਲੇ?
ਇਹ ਸੀਲ ਆ, ਸੇਵਾ ਚ ਭਾਈ ਆ ਜੀ।
ਠੀਕ ਆ ਜੀ। ਇਹ ਬਾਜ ਵੀ ਰੱਖੀ ਬੈਠੇ ਤੁਸੀਂ?
ਹਾਂਜੀ, ਆ ਬਾਜ ਆ ਜੀ।
ਕਿੰਨੇ ਕੁ ਟਾਈਮ ਦਾ ਹੈ?
ਇਹ ਹੈਗਾ ਜੀ 2-2.5 ਸਾਲਾਂ ਦਾ ਜੀ ਇਹ।
ਠੀਕ ਆ।
ਤੇ ਆ ਗਏ ਆਪਣੇ ਇੱਧਰ ਲੱਕੇ ਕਬੂਤਰ ਆ ਗਏ ਜੀ।
ਲੱਕੇ ਆ ਜੀ ਇਹ?
ਹਾਂਜੀ, ਇਹ ਲੱਕੇ ਆ।
ਇਹ ਵੀ ਬਹੁਤ ਸੋਹਣੇ ਨੇ
ਤੇ ਇੱਧਰ ਆ ਗਏ ਆਪਣੇ ਸਰਾਜੇ ਆ ਜੀ। ਤੇ ਆਹ ਵਿੱਚ ਚਿੱਲੇ ਆ ਜਿਹੜੇ ਚਾਲ ਦੇ ਕਲਰ ਦੇ ਆ। ਤੇ ਉਹ ਵਿੱਚ ਦੋ ਮੁਖੀਆਂ ਦਾ ਜੋੜਾ ਜੀ ਸਾਹਮਣੇ ਕਾਲੇ ਰੰਗ ਦੇ।
ਜੀ। ਅੰਦਾਜ਼ਾ ਆਪਣੇ ਕੋਲੇ ਕਿੰਨੇ ਕੁ ਕਬੂਤਰ ਨੇ?
ਕਬੂਤਰ ਹੋਣਗੇ ਜੀ ਇਹ ਸਾਰੇ ਕਬੂਤਰ 100-150 ਕਬੂਤਰ ਹੋ ਗਏ ਸਾਰੇ। ਤੇ ਆਹ ਆਪਣੇ ਆ ਗਏ ਜੀ ਸੈਂਟੀਨੇਟ ਆ।
ਇਹ ਸਾਰੇ ਇੱਕ ਹੀ ਨਸਲ ਦੇ ਆ?
ਹਾਂਜੀ, ਇੱਕ ਨਸਲ ਦੇ ਆ।
ਤੇ ਆਹ ਆਪਣੇ ਆ ਗਏ ਜੀ, ਉਹ ਸਾਹਮਣੇ ਜਿਹੜੇ ਦੋ ਕਾਲੇ ਆ ਤੇ ਇੱਕ ਆਹ ਤੇ ਕਿੱਧਰ ਆਂਡਿਆਂ ਤੇ ਬੈਠਾ, ਇਹ ਨਕਾਬ ਆ ਜੀ। ਤੇ ਆਹ ਸਾਹਮਣੇ ਦੋ ਜੋੜੇ ਚਿੱਟੇ ਆ, ਉਹ ਜੈਕੋਬੀਨ ਆ। ਇੱਕ ਉਹ ਸਾਹਮਣੇ ਫਿਲ ਬੈਕ ਬੈਠਾ ਜੀ। ਤੇ ਆਹ ਆਪਣੇ ਇੱਕ ਆ ਤੇ ਆਹ ਉੱਡਣ ਵਾਲੇ ਆ, ਆਹ ਕੈਂਗ ਆ ਜੀ।
ਬਹੁਤ ਵਧੀਆ ਫਾਰਮ ਤੇ ਆਏ, ਤੁਹਾਡੇ ਬਹੁਤ ਵਧੀਆ ਲੱਗਿਆ।
ਇਹ ਆਪਣੇ ਕੋਲ ਆ ਗਏ ਜੀ, ਆਹ ਤੋਤੇ ਆ ਜੀ, ਕੌਕਟੈਲ।
ਜੀ।
ਹਾਂਜੀ।
ਦਿਖਾਣਾ ਜੀ। ਇਹ ਕਿਹੜੀ ਨਸਲ?
ਇਹ ਹੈਗੇ ਆਪਣੇ ਜੀ ਗੋਲਡਨ ਫੈਜ਼ੈਂਟ।
ਤੁਹਾਡੇ ਫਾਰਮ ਦੇ ਵਿੱਚ ਆਏ ਆਹ ਜਾਨਵਰ ਆ ਜਿਹੜੇ, ਇਹਨਾਂ ਨੂੰ ਕੀ ਕਹਿੰਦੇ ਆ, ਕੀ ਨਸਲ ਆ ਜੀ ਇਹਨਾਂ ਦੀ?
ਇਹਨਾਂ ਨੂੰ ਗੋਲਡਨ ਫੈਜ਼ੈਂਟ ਆਂਹਦੇ ਆ।
ਉਹ ਨਾਲ ਨੇ ਇਹਨਾਂ ਦੇ?
ਹਾਂਜੀ, ਉਹ ਨਾਲ ਮੇਲ ਤੇ ਫੀਮੇਲ ਆ ਜੀ ਇਹ।
ਦੋਸਤੋ, ਅੱਜ ਅਸੀਂ ਤੁਹਾਨੂੰ ਇਸ ਲਵ ਫਾਰਮ ਪਿੰਡ ਝੰਡੇ ਵਾਲਾ ਚੜਿੱਕ ਜ਼ਿਲ੍ਹਾ ਮੋਗਾ ਦੇ ਵਿੱਚ ਲੈ ਕੇ ਆਏ ਸੀ। ਇਹ ਅੱਜ ਦੀ ਨਵੀਂ ਵੀਡੀਓ ਆ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤੁਸੀਂ ਇਸ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।